ਪੰਜਾਬ ਸ਼ਿੰਗਾਰ ਹਾਰ ਗਿਆ। ਬੜੇ ਵੀਰਾਂ ਦੇ ਕਮੈਂਟ ਨੇ ਮੇਰੇ, ਮੈਂ ਵੀਡੀਓ ਪਾਈ ਡਿਲੀਟ ਕਰ ਦੇ, ਉਹ ਵੋ ਫਲਾਣਾ ਧਮਕਾ। ਉਹ ਵੀਰਿਓ, ਉਡੀਕ ਰੱਖਿਆ ਕਰੋ, ਕੱਲ੍ਹ ਨੂੰ ਵੀ ਪਾਵਾਂਗੇ ਵੀਡੀਓ। ਇਹ ਪਤਾ ਕੀ ਗੱਲ ਹੁੰਦੀ ਹੈ, ਮੇਲਿਆਂ ਦੇ ਵਿੱਚ ਡਾਕਟਰੀ ਚੱਲਦੀ ਹੁੰਦੀ ਹੈ, ਜਿਵੇਂ ਬੱਕਰੀ ਬੱਕਰੇ ਚੱਲਦੀ ਹੈ, ਡਾਕਟਰੀ ਚੱਲਦੀ ਹੈ। ਤੁਹਾਡਾ ਬੱਕਰਾ 50 ਇੰਚ ਦਾ ਹੈ, ਪੂਛ ਟੇਢੀ ਹੈ, ਬੱਕਰਾ ਬਾਹਰ। ਕੁਦਰਤ ਨੇ ਨਹੁੰ ਸੱਜਰੇ ਬਣਾਏ, ਬੱਕਰਾ ਬਾਹਰ। ਨਹੁੰ ਟੇਢੇ ਆ, ਬੱਕਰਾ ਬਾਹਰ। ਸਿੰਗ ਬਣਾਈ ਬੈਠੇ ਹੋ, ਬੱਕਰਾ ਬਾਹਰ। ਉਵੇਂ ਘੋੜਿਆਂ 'ਚ ਹੁੰਦਾ। ਹਰ ਇੱਕ ਟਾਈਮ, ਹਰ ਇੱਕ ਸਮਾਂ ਹੁੰਦਾ ਕਿਸੇ ਜਾਨਵਰ ਦਾ, ਪਰ ਮਾਣ ਨਹੀਂ ਕਰਨਾ ਚਾਹੀਦਾ। ਇਹ ਬਾਬੇ ਦੀ ਗਲਤੀ ਹੈ, ਜਿਹੜੇ ਜਾਨਵਰ ਦਾ ਰੁਤਬਾ ਏਡਾ ਵੱਡਾ ਹੈ, ਜਿਹਨੂੰ ਕਿਸੇ ਮੇਲੇ 'ਚ ਜਾਣ ਦੀ ਲੋੜ ਹੀ ਨਹੀਂ, ਫਿਰ ਮੇਲੇ 'ਚ ਖੜ੍ਹਾਉਣ ਦੀ ਕੀ ਲੋੜ ਆ ਭਾਈ? ਉਹ ਵੀ ਐਂਟੀ ਪਾਰਟੀ। ਬਾਬਾ ਕਹੀ ਜਾਂਦਾ ਮੇਰੇ ਐਂਟੀ ਸੀ, ਅਸੀਂ ਬਿਨਾਂ ਪੁੱਛੇ ਲੈ ਕੇ ਗਏ। ਕੀ ਲੋੜ ਸੀ ਬਾਈ? ਹੁਣ ਮੇਰੇ ਘਰੇ ਵੀ ਖੜ੍ਹੇ ਆ ਜਾਨਵਰ, ਮੈਨੂੰ ਲੋੜ ਹੀ ਨਹੀਂ ਪੈਂਦੀ। 10-15 ਬੱਚੇ ਹੁੰਦੇ ਆ, ਵਿਕ ਜਾਂਦੇ ਆ। ਜਾਨਵਰ ਖੜ੍ਹੇ ਆ, ਲੋਕ ਦੇਖ ਜਾਂਦੇ ਆ। ਲੋਕਾਂ ਦੇ ਘਰੇ ਖੜ੍ਹੇ ਨੇ, ਆਪਣੇ ਦਿੱਤੇ ਹੋਏ ਖੜ੍ਹੇ ਨੇ, ਆਪਣੇ ਜਾਨਵਰਾਂ ਦੇ ਜੰਮੇ ਹੋਏ ਖੜ੍ਹੇ ਨੇ। ਆਪਾਂ ਨੂੰ ਪਤਾ ਹੈ, ਮੇਲਾ ਬਣਿਆ ਹੁੰਦਾ ਪਬਲਿਸਿਟੀ ਵਾਸਤੇ। ਸਾਡਾ ਜਾਨਵਰ ਫਾਸਟ ਹੈ, ਫਾਸਟ ਹੈ, ਫਾਸਟ ਹੈ। ਜਿਹੜੇ ਜਾਨਵਰ ਨੂੰ ਯਾਰ ਪਬਲਿਸਿਟੀ ਮਿਲ ਗਈ, ਉਹਨੂੰ ਕੀ ਲੋੜ ਹੈ ਮੇਲਿਆਂ ਦੀ? ਕੀ ਲੋੜ ਹੈ ਦੱਸੋ?